ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਹਿਮਾਚਲ ਪ੍ਰਦੇਸ਼ ਦੇ ਜ਼ਿਲ੍ਹਾ ਕਾਂਗੜਾ ਵਿਖੇ ਮਾਤਾ ਜਵਾਲਾ ਜੀ ਦਾ ਮੰਦਿਰ ਬਹੁਤ ਪੁਰਾਣਾ ਹੈ। ਮੰਨਿਆ ਜਾਂਦਾ ਹੈ ਕਿ ਇੱਥੇ ਮਾਤਾ ਸਤੀ ਜੀ ਦਾ ਅੰਗ ਡਿੱਗਿਆ ਸੀ, ਇਸੇ ਲਈ ਇੱਥੋਂ ਅੱਗ ਦੀਆਂ ਲਾਟਾਂ ਨਿਕਲਦੀਆਂ ਹਨ। ਜਵਾਲਾ ਅੱਗ ਨੂੰ ਕਹਿੰਦੇ ਹਨ ਅਤੇ ਸਨਾਤਨੀ ਲੋਕ ਅੱਗ ਦੀ ਪੂਜਾ ਕਰਦੇ ਹਨ। ਇੱਥੇ ਇੱਕ ਲਾਟ ਹਵਨ ਕੁੰਡ ਵਿੱਚ, ਦੂਜੀ ਲਾਟ ਆਦਿ ਸ਼ਕਤੀ ਆਲੇ ਵਿੱਚ ਅਤੇ ਤੀਜੀ ਲਾਟ ਹਿੰਗਲਾਜ ਕੋਨੇ ਵਿੱਚ ਹੈ। ਇਹ ਤਿੰਨੋਂ ਲਾਟਾਂ ਇੱਕ ਹੀ ਮੰਦਰ ਵਿੱਚ ਹਨ। ਚੌਥੀ ਲਾਟ ਮੰਦਰ ਦੇ ਪਿਛਲੇ ਪਾਸੇ, ਪੰਜਵੀਂ ਲਾਟ ਮੰਦਰ ਦੇ ਉੱਪਰ ਦੂਸਰੇ ਮੰਦਰ ਵਿੱਚ ਅਤੇ ਛੇਵੀਂ ਲਾਟ ਗੋਰਖ ਦੇ ਡਿੱਬੀ ਵਿੱਚ ਜਗਦੀ ਹੈ। ਮਾਤਾ ਦੇ ਸ਼ਰਧਾਲੂ ਇੱਥੇ ਆਪਣੇ ਬੱਚਿਆਂ ਦੇ ਮੁੰਡਨ ਕਰਵਾਉਂਦੇ ਸਨ ਅਤੇ ਉਸ ਸਮੇਂ ਬੱਕਰੇ ਦੀ ਬਲੀ ਦਿੰਦੇ ਸਨ। ਕੁਝ ਸ਼ਰਧਾਲੂ ਮਾਤਾ ਨੂੰ ਕੁਦਨੂ ਭੇਟ ਕਰਦੇ ਸਨ। ਕੁਦਨੂ ਦੇ ਰੂਪ ਵਿੱਚ ਜਿਉਂਦਾ ਬੱਕਰਾ ਛੱਡਿਆ ਜਾਂਦਾ ਸੀ, ਜਿਸ ਨੂੰ ਫਿਰ ਕੋਈ ਵੀ ਮਾਰਦਾ ਨਹੀਂ ਸੀ। ਉਸ ਸਮੇਂ ਇੱਥੇ ਕੁਝ ਲੋਕ ਆਪਣੇ ਸਰੀਰ ਦੇ ਕਿਸੇ ਅੰਗ ਜਾਂ ਪੂਰੇ ਸਰੀਰ ਦੀ ਬਲੀ ਦਿੰਦੇ ਸਨ। ਉਹਨਾਂ ਦਾ ਮੰਨਣਾ ਸੀ ਕਿ ਇਸ ਤਰ੍ਹਾਂ ਕਰਨ ਨਾਲ ਉਹਨਾਂ ਨੂੰ ਮੁਕਤੀ ਮਿਲ ਜਾਂਦੀ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਨਾਲ ਇਸ ਸਥਾਨ ਤੇ ਆਏ ਸਨ। ਉਹ ਮੰਦਰ ਦੇ ਨਜ਼ਦੀਕ ਹੀ ਬਿਰਾਜਮਾਨ ਹੋ ਗਏ ਸਨ। ਗੁਰੂ ਜੀ ਦੇ ਹੁਕਮ ਤੇ ਭਾਈ ਮਰਦਾਨਾ ਜੀ ਨੇ ਰਬਾਬ ਵਜਾਈ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਧੁਰ ਕੀ ਬਾਣੀ ਦਾ ਕੀਰਤਨ ਗਾਇਨ ਕੀਤਾ ਸੀ। ਗੁਰੂ ਜੀ ਦੀ ਰਸ ਭਿੰਨੀ ਆਵਾਜ਼ ਵਿੱਚ ਕੀਰਤਨ ਸਰਵਣ ਕਰਕੇ ਸੰਗਤਾਂ ਦੇ ਹਿਰਦੇ ਸ਼ਾਂਤ ਹੋ ਗਏ ਸਨ। ਉਹ ਸੰਗਤਾਂ ਗੁਰੂ ਜੀ ਦੇ ਚਰਨਾਂ ਵਿੱਚ ਮੱਥਾ ਟੇਕ ਕੇ ਉੱਥੇ ਹੀ ਬੈਠ ਗਈਆਂ ਸਨ। ਗੁਰੂ ਜੀ ਨੇ ਉਹਨਾਂ ਸੰਗਤਾਂ ਨਾਲ ਬਚਨ ਕੀਤੇ ਕਿ ਨਾਮ ਤੋਂ ਬਿਨਾਂ ਮਨ ਵਿੱਚ ਕੋਈ ਵਿਚਾਰ ਨਹੀਂ ਲਿਆਉਣਾ ਚਾਹੀਦਾ। ਪਰਮਾਤਮਾ ਦੀ ਰਜ਼ਾ ਵਿੱਚ ਰਹਿ ਕੇ ਸੁਰਤ ਨੂੰ ਸ਼ਬਦ ਨਾਲ ਜੋੜ ਕੇ ਹੀ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਉਸ ਨਾਲ ਸਦਾ ਲਿਵ ਲਾ ਕੇ ਰੱਖਣੀ ਚਾਹੀਦੀ ਹੈ, ਜਿਸ ਨੇ ਸਾਡੇ ਤਨ ਮਨ ਦੀ ਸਿਰਜਣਾ ਕੀਤੀ ਹੈ। ਆਪਣੇ ਤਨ ਨੂੰ ਰੱਤੀ ਰੱਤੀ ਕੱਟ ਕੇ ਹਵਨ ਦਾ ਬਾਲਣ ਬਣਾ ਕੇ ਸਾੜਨ।
ਜਿਹੇ ਲੱਖਾਂ ਕਰਮ ਕਮਾ ਕੇ ਵੀ ਹਰੀ ਦੇ ਨਾਮ ਦੀ ਬਰਾਬਰੀ ਨਹੀਂ ਹੋ ਸਕਦੀ। ਸਰੀਰ ਨੂੰ ਦੋ ਫਾੜ ਕਰਾ ਕੇ ਜਾਂ ਪਹਾੜ ਦੀ ਬਲਫ ਬਰਫ਼ ਵਿੱਚ ਗਲਾ ਕੇ ਵੀ ਮਨੁੱਖ ਰੋਗ ਮੁਕਤ ਨਹੀਂ ਹੋ ਸਕਦਾ। ਇਹ ਠੋਕ ਵਜਾ ਕੇ ਕਿਹਾ ਜਾ ਸਕਦਾ ਹੈ ਕਿ ਨਾਮ ਦੀ ਬਰਾਬਰੀ ਹੋਰ ਕੋਈ ਕਰਮ ਨਹੀਂ ਕਰ ਸਕਦਾ। ਸੋਨੇ ਦੇ ਕਿਲੇ, ਹਾਥੀ, ਘੋੜੇ, ਜ਼ਮੀਨ ਅਤੇ ਗਾਵਾਂ ਦਾਨ ਕਰਨ ਨਾਲ ਵੀ ਮਨੁੱਖ ਦੇ ਮਨ ਵਿੱਚ ਹੰਕਾਰ ਆ ਜਾਂਦਾ ਹੈ। ਜਿਸ ਗੁਰੂ ਨੇ ਨਾਮ ਦੀ ਬਖਸ਼ਿਸ਼ ਕੀਤੀ ਹੈ, ਉਹ ਮਨੁੱਖ ਪਰਮਾਤਮਾ ਨਾਲ ਜੁੜ ਜਾਂਦਾ ਹੈ। ਕੁਝ ਲੋਕ ਮਨ ਹਠ ਕਰਦੇ ਹਨ, ਵੇਦਾਂ ਦੇ ਅਰਥ ਵਿਚਾਰਦੇ ਹਨ। ਇਹੋ ਜਿਹੇ ਹੋਰ ਕਰਮ ਵੀ ਬੰਧਨਾਂ ਦਾ ਕਾਰਨ ਬਣਦੇ ਹਨ। ਬਸ ਇੱਕ ਸਿਮਰਨ ਹੀ ਸਭ ਤੋਂ ਸ੍ਰੇਸ਼ਟ ਕਰਮ ਹੈ, ਜਿਸ ਨਾਲ ਗੁਰਮੁਖ ਲੋਕ ਮੁਕਤ ਹੋ ਜਾਂਦੇ ਹਨ। ਸਭ ਮਨੁੱਖ ਸਭ ਮਨੁੱਖ ਚੰਗੇ ਹਨ, ਮੰਦਾ ਕੋਈ ਨਹੀਂ ਹੈ। ਸਭ ਮਨੁੱਖਾਂ ਦੀ ਰਚਨਾ ਪਰਮਾਤਮਾ ਨੇ ਆਪ ਕਰਕੇ ਉਹਨਾਂ ਵਿੱਚ ਜੋਤ ਟਿਕਾ ਦਿੱਤੀ ਹੈ ਅਤੇ ਉਸ ਜੋਤ ਦਾ ਹੀ ਸਭ ਦੇ ਅੰਦਰ ਚਾਨਣਾ ਹੈ। ਜਿਸ ਮਨੁੱਖ ਨੂੰ ਧੁਰੋਂ ਸਿਮਰਨ ਦੀ ਦਾਤ ਪ੍ਰਾਪਤ ਹੋ ਜਾਂਦੀ ਹੈ, ਉਸ ਦੇ ਰਸਤੇ ਵਿੱਚ ਕੋਈ ਰੁਕਾਵਟ ਨਹੀਂ ਆਉਂਦੀ। ਜਦੋਂ ਦੋ ਸਾਧੂ ਮਿਲ ਕੇ ਬਹਿੰਦੇ ਹਨ ਤਾਂ ਉਹਨਾਂ ਨੂੰ ਸੰਤੋਖ ਦੀ ਪ੍ਰਾਪਤੀ ਹੋ ਜਾਂਦੀ ਹੈ। ਉਹ ਪਰਮੇਸ਼ਰ ਦੀ ਅਕੱਥ ਕਥਾ ਕਰਦੇ ਹੋਏ ਪਰਮੇਸ਼ਰ ਦੀ ਸਿਫਤ ਸਲਾਹ ਰੂਪੀ ਅੰਮ੍ਰਿਤ ਪੀ ਕੇ ਪਰਮਾਤਮਾ ਦੇ ਮਾਰਗ ਤੇ ਚੱਲ ਕੇ ਪਰਮਾਤਮਾ ਵਿੱਚ ਹੀ ਸਮਾ ਜਾਂਦੇ ਹਨ। ਸਿਮਰਨ ਰਾਹੀਂ ਪਰਮਾਤਮਾ ਨਾਲ ਇੱਕ ਮਿੱਕ ਹੋ ਕੇ ਘਟ ਘਟ ਵਿੱਚ ਨਾਮ ਦੀ ਕਿੰਗਰੀ ਵੱਜਦੀ ਹੋਈ ਸੁਣਦੀ ਹੈ, ਪਰ ਇਹ ਸਮਝ ਬਹੁਤ ਘੱਟ ਲੋਕਾਂ ਨੂੰ ਪੈਂਦੀ ਹੈ। ਜੋ ਮਨੁੱਖ ਗੁਰੂ ਦੀ ਸ਼ਰਨ ਵਿੱਚ ਪੈ ਜਾਂਦੇ ਹਨ, ਗੁਰੂ ਜੀ ਫਰਮਾਉਂਦੇ ਹਨ, ਉਹਨਾਂ ਨੂੰ ਸਿਮਰਨ ਭੁੱਲਦਾ ਨਹੀਂ ਅਤੇ ਉਹ ਗੁਰੂ ਦਾ ਸ਼ਬਦ ਕਮਾ ਕੇ ਮੁਕਤ ਹੋ ਜਾਂਦੇ ਹਨ। ਸਭ ਲੋਕ ਗੁਰੂ ਜੀ ਦੇ ਬਚਨ ਸੁਣ ਕੇ ਨਿਹਾਲ ਹੋ ਗਏ ਸਨ। ਸੰਗਤ ਵਿੱਚ ਇੱਕ ਅਰਜਨ ਨਾਗਾ ਵੀ ਸੀ। ਉਸਨੇ ਗੁਰੂ ਜੀ ਦੇ ਅੱਗੇ ਬੇਨਤੀ ਕੀਤੀ ਕਿ ਗੁਰੂ ਜੀ, ਮੇਰਾ ਕਲਿਆਣ ਕਿਸ ਤਰ੍ਹਾਂ ਹੋ ਸਕਦਾ ਹੈ? ਗੁਰੂ ਜੀ ਨੇ ਉਸ ਨੂੰ ਹੁਕਮ ਕੀਤਾ ਕਿ ਸਭ ਕਰਮਾਂ ਦਾ ਤਿਆਗ ਕਰਕੇ ਇੱਕ ਕਰਤਾਰ ਦੇ ਨਾਮ ਦੀ ਕਮਾਈ ਕਰੋ।
ਇਸ ਤਰ੍ਹਾਂ ਨਾਲ ਤੇਰਾ ਕਲਿਆਣ ਹੋਵੇਗਾ। ਅਰਜਨ ਨਾਗੇ ਨੇ ਗੁਰੂ ਗੁਰੂ ਜੀ ਤੋਂ ਗੁਰਸਿੱਖੀ ਦੀ ਦਾਤ ਪ੍ਰਾਪਤ ਕੀਤੀ ਅਤੇ ਗੋਰਖ ਦੀ ਡਿੱਬੀ ਦੇ ਕੋਲ ਧਰਮਸ਼ਾਲਾ ਬਣਾ ਕੇ ਉੱਥੇ ਗੁਰੂ ਦੇ ਨਾਮ ਦੀ ਕਮਾਈ ਕਰਕੇ ਮੋਕਸ਼ ਦੀ ਪ੍ਰਾਪਤੀ ਕਰ ਲਈ ਸੀ। ਗੁਰ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਬਖਸ਼ ਦੇਣਾ। ਇਹ ਸੰਗਤ, ਇਹ ਸਾਖੀ ਅੱਗੇ ਹੋਰ ਸੰਗਤ ਵਿੱਚ ਸ਼ੇਅਰ ਕਰ ਦੇਣੀ ਅਤੇ ਚੈਨਲ ਨੂੰ Subscribe ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।